ਪੰਜਾਬ 'ਚ ਪਹਿਲੀ ਵਾਰ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਚੌਵੀ ਨਵੰਬਰ ਨੂੰ ਚੰਡੀਗੜ੍ਹ ਤੋਂ ਬਾਹਰ ਸ੍ਰੀ Anandpur ਸਾਹਿਬ ਵਿਖੇ ਹੋ ਸਕਦਾ ਹੈ। ਇੱਕ ਰੋਜ਼ਾ ਸੈਸ਼ਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸ਼ਹੀਦੀ ਪੁਰਬ ਨੂੰ ਸਮਰਪਿਤ ਸਮਾਗਮਾਂ ਦਾ ਹਿੱਸਾ ਹੋਵੇਗਾ। ਦੱਸ ਦਈਏ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਰਾਜ ਦੇ ਸੈਰ ਸਪਾਟਾ ਅਤੇ ਸੱਭਿਆਚਾਰਕ ਮਾਮਲੇ ਵਿਭਾਗ ਦੇ ਸਲਾਹਕਾਰ ਦੀਪਕ ਬਾਲੀ ਨੇ ਬੀਤੇ ਦਿਨ ਚੰਡੀਗੜ੍ਹ 'ਚ ਵੱਖ-ਵੱਖ ਸੰਤਾਂ ਨਾਲ ਇੱਕ ਲੰਬੀ ਮੀਟਿੰਗ ਤੋਂ ਬਾਅਦ ਇਹ ਪ੍ਰਸਤਾਵ ਦਿੱਤਾ। ਉਹਨਾਂ ਨੇ ਹੋਰ ਸਮਾਗਮਾਂ 'ਤੇ ਵੀ ਚਰਚਾ ਕੀਤੀ। ਇਸ ਮੀਟਿੰਗ ਤੋਂ ਬਾਅਦ ਹਰਜੋਤ ਬੈਂਸ ਨੇ ਕਿਹਾ ਕਿ ਅਸੀਂ ਚੌਵੀ ਨਵੰਬਰ ਨੂੰ ਆਨੰਦਪੁਰ ਸਾਹਿਬ 'ਚ ਵਿਧਾਨ ਸਭਾ ਸੈਸ਼ਨ ਕਰਵਾਉਣ ਲਈ ਵਿਧਾਨ ਸਭਾ ਸਕੱਤਰੇਤ ਨਾਲ ਗੱਲਬਾਤ ਕਰ ਰਹੇ ਹਾਂ। ਮੀਡੀਆ ਰਿਪੋਰਟਸ ਦੇ ਮੁਤਾਬਕ ਸ੍ਰੀ Anandpur ਸਾਹਿਬ 'ਚ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਲਈ ਹੁਣ ਤੱਕ ਚੁਣੇ ਗਏ ਸਥਾਨਾਂ 'ਚ ਦਸ਼ਮੇਸ਼ ਅਕੈਡਮੀ ਤੇ ਵਿਰਾਸਤ-ਏ-ਖਾਲਸਾ ਆਡੀਟੋਰੀਅਮ ਸ਼ਾਮਲ ਨੇ। ਹੋਰ ਸਥਾਨਾਂ 'ਤੇ ਵੀ ਚਰਚਾ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਵਿਸ਼ੇਸ਼ ਸੈਸ਼ਨ ਪਹਿਲਾਂ ਦੋ ਹਜ਼ਾਰ ਉੱਨੀ 'ਚ ਤਤਕਾਲੀ ਕੈਪਟਨ ਅਮਰਿੰਦਰ ਸਿੰਘ ਸਰਕਾਰ ਦੁਆਰਾ ਆਯੋਜਿਤ ਕੀਤਾ ਗਿਆ ਸੀ, ਪਰ ਇਹ ਸੈਸ਼ਨ ਵਿਧਾਨ ਸਭਾ 'ਚ ਹੀ ਆਯੋਜਿਤ ਕੀਤਾ ਗਿਆ ਸੀ ਤੇ ਹੁਣ ਮਾਨ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਪੁਰਬ ਨੂੰ ਸਮਰਪਿਤ ਸਮਾਗਮਾਂ ਦੇ ਹਿੱਸੇ ਵਜੋਂ ਇੱਕ ਸੈਸ਼ਨ ਕਰਨ ਜਾ ਰਹੀ ਹੈ, ਜੋ ਕਿ ਕਿਹਾ ਜਾ ਰਿਹਾ ਹੈ ਕਿ Anandpur ਸਾਹਿਬ ਵਿਖੇ ਹੋ ਸਕਦਾ ਹੈ। ਇਹ ਪੰਜਾਬ 'ਚ ਪਹਿਲੀ ਵਾਰ ਹੋਵੇਗਾ ਕਿ ਵਿਧਾਨ ਸਭਾ ਦਾ ਸੈਸ਼ਨ ਚੰਡੀਗੜ੍ਹ 'ਚ ਨਾ ਹੋ ਕੇ ਕਿਸੇ ਹੋਰ ਸਥਾਨ 'ਤੇ ਇਹ ਕਾਰਵਾਈ ਹੋਵੇ।
ਤੇ ਚੌਵੀ ਤਰੀਕ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲੀ ਵਾਰੀ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਨਾਲ ਸਪੀਕਰ ਸਾਹਿਬ ਨਾਲ ਗੱਲ ਚੱਲ ਰਹੀ ਹੈ, ਵਿਧਾਨ ਸਭਾ ਸਕੱਤਰੇਤ ਨਾਲ ਗੱਲ ਚੱਲ ਰਹੀ ਹੈ ਤੇ ਤਿਆਰੀਆਂ 'ਚ ਅਸੀਂ ਲੱਗੇ ਹੋਏ ਹਾਂ ਕਿ ਪਹਿਲੀ ਵਾਰੀ ਹੋਊਗਾ ਪੰਜਾਬ ਦੀ ਵਿਧਾਨ ਸਭਾ ਵਿਧਾਨ ਸਭਾ ਤੋਂ ਉੱਠ ਕੇ ਸ਼੍ਰੀ Anandpur ਸਾਹਿਬ ਵਿਖੇ ਲੱਗੂਗੀ। ਉਹਦੀ ਸਾਡੀ ਇਹ ਦਿਲੀ ਇੱਛਾ ਹੈ, ਸਾਡੀ ਕੋਸ਼ਿਸ਼ ਹੈ। ਉਸ ਦਿਨ ਚੌਵੀ ਤਰੀਕ ਨੂੰ vidhan sabha session ਹੋਊਗਾ ਸ਼੍ਰੀ Anandpur ਸਾਹਿਬ ਵਿਖੇ ਤੇ ਸ਼ਾਮੀ ਫਿਰ ਡਰੋਨ ਸ਼ੋਅ ਹੋਊਗਾ, ਸ਼ਾਮੀ ਫਿਰ ਕੀਰਤਨ ਦਰਬਾਰ ਤੇ ਪੱਚੀ ਤਰੀਕ ਨੂੰ ਅਖੰਡ ਪਾਠ ਸਾਹਿਬ ਦਾ ਭੋਗ ਹੋਊਗਾ। ਉਸ ਤੋਂ ਉਪਰੰਤ ਜਿਹੜਾ ਹੈ ਗੁਰੂ ਸਾਹਿਬ ਦੀ ਨੌਵੇਂ ਪਾਤਸ਼ਾਹ ਦੀ ਬਾਣੀ ਦਾ ਜਿਹੜਾ ਹੈ ਰਸ ਭਿੰਨਾ ਕੀਰਤਨ ਹੋਊਗਾ ਤੇ ਉਸ ਤੋਂ ਬਾਅਦ ਇੱਕ ਸਰਬੱਤ ਦਾ ਭਲਾ ਜਿਹੜੀ ਇਕੱਤਰਤਾ ਹੋਊਗੀ, ਜਿਹਦੇ ਤੇ ਨਾਲ ਹੀ ਪੂਰੇ ਪੰਜਾਬ ਦੇ ਵਿੱਚ, Anandpur ਸਾਹਿਬ 'ਚ ਵੀ ਪੂਰੇ ਪੰਜਾਬ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲੱਗਣਗੇ ਤੇ ਉਸ ਦਿਨ ਸਾਢੇ ਤਿੰਨ ਲੱਖ ਜਿਹੜੇ ਪੌਦੇ ਹੈ ਉਹ ਪੂਰੇ ਪੰਜਾਬ 'ਚ ਲੱਗਣਗੇ ਤੇ ਸਾਡੇ ਸਿਹਤ ਮਹਿਕਮੇ ਵੱਲੋਂ ਜਿਹੜੇ ਹੈ ਸਾਰੀ ਸੰਗਤ ਨੂੰ ਸਹੁੰ ਜਿਹੜੀ ਹੈ ਇੱਕ ਪਲੇਜ ਆਰਗਨ ਡੋਨੇਸ਼ਨ ਦੀ ਜਿਹੜੀ ਹੈ ਉਹ ਹੋਊਗੀ ਤੇ ਸ਼ਾਮੀ ਫਿਰ ਜਿਹੜਾ ਹੈ ਉੱਥੇ ਡਰੋਨ ਸ਼ੋਅ ਹੋਊਗਾ Anandpur ਸਾਹਿਬ ਵਿਖੇ। ਇਸ ਤੋਂ ਇਲਾਵਾ ਮਸ਼ਾਲ ਦੀ ਲਾਈਟਨਿੰਗ, Anandpur ਸਾਹਿਬ ਦੇ ਵਿਖੇ ਤਿਆਰੀਆਂ, ਸੜਕਾਂ ਸਾਰੀ ਉਹਦੇ ਕੰਮ ਤੇ ਲੱਗੇ ਹੋਏ ਆ। ਚਾਰ ਜਿਹੜੇ ਪ੍ਰਮੁੱਖ ਸ਼ਹਿਰ ਹੈ ਉਹਨਾਂ ਨੂੰ ਵੀ ਜਿਹੜਾ ਉੱਥੇ ਵੀ ਮਸ਼ਾਲਾਂ ਲੱਗਣਗੀਆਂ, ਉੱਥੇ ਵੀ ਵੱਡੇ ਸਮਾਗਮ ਹੋਣਗੇ, ਜਿਹਦੇ ਵਿੱਚ ਅੰਮ੍ਰਿਤਸਰ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ, ਬਾਬਾ ਬਾਬਾ ਬਕਾਲਾ ਜਿੱਥੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਗੁਰੂ ਸਾਹਿਬ ਨੇ ਭਗਤੀ ਕੀਤੀ, Anandpur ਸਾਹਿਬ ਦਾ ਸ਼ਹਿਰ ਹੀ ਉਹਨੇ ਵਸਾਇਆ, ਉੱਥੋਂ ਹੀ ਗੁਰੂ ਸਾਹਿਬ ਚੱਲ ਕੇ ਦਿੱਲੀ ਨੂੰ ਚੱਲੇ ਪਏ, ਉੱਥੇ ਹੀ ਉਹਨਾਂ ਦੇ ਸੀਸ ਦਾ ਜਿਹੜਾ ਹੈ ਸੰਸਕਾਰ ਹੋਇਆ ਤੇ ਖੁਦ ਜ਼ਮੀਨ ਲੈ ਕੇ ਜਿਹੜਾ ਹੈ Anandpur ਸਾਹਿਬ ਸ਼ਹਿਰ ਵਸਾਇਆ ਸੀ। ਤੇ ਚੌਥਾ ਪਟਿਆਲਾ, ਇੱਥੇ ਵੱਡੇ ਸਮਾਗਮ ਹੋਣਗੇ।